ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਅੱਜ ਮ੍ਰਿਤਕ ਨਵੀਨ ਕੁਮਾਰ ਦੇ ਘਰ ਗਏ ਅਤੇ R S S ਦੇ ਇੱਕ ਸੀਨੀਅਰ ਨੇਤਾ ਦੇ ਪੁੱਤਰ ਦੇ ਕਤਲ ਤੇ ਦੁੱਖ ਸਾਂਝਾ ਕੀਤਾ। ਉਹਨਾਂ ਪੰਜਾਬ ਸਰਕਾਰ ਤੇ ਹਮਲਾ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਪਿਛਲੇ ਚਾਰ ਸਾਲਾਂ ਵਿੱਚ ਕਾਨੂੰਨ ਵਿਵਸਥਾ ਸਥਾਪਿਤ ਕਰਨ ਵਿੱਚ ਬੁਰੀ ਤਰ੍ਹਾਂ ਅਸਫਲ ਰਹੀ ਹੈ। ਚਾਰ ਸਾਲਾਂ ਵਿੱਚ ਸ਼ਾਇਦ ਹੀ ਕੋਈ ਦਿਨ ਅਜਿਹਾ ਗਿਆ ਹੋਵੇ ਜਦੋਂ ਪੰਜਾਬ ਵਿੱਚ ਕਤਲ, ਡਕੈਤੀ, ਜਬਰੀ ਵਸੂਲੀ, ਫਿਰੌਤੀ ਅਤੇ ਗੋਲੀਬਾਰੀ ਦੀ ਘਟਨਾਵਾਂ ਨਾ ਵਾਪਰੀਆਂ ਹੋਣ। ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਅਕਸਰ ਹਰ ਮੁੱਦੇ ਤੇ ਬਿਆਨ ਦਿੰਦੀ ਹੈ, ਇਸ ਕਤਲ ਤੇ ਚੁੱਪੀ ਬਣਾਈ ਰੱਖੀ ਹੈ। ਚੁੱਪੀ ਬਣਾਈ ਰੱਖਣ ਵਾਲੀ ਪੰਜਾਬ ਸਰਕਾਰ ਨੂੰ ਆਪਣੀ ਚੁੱਪੀ ਤੋੜਨੀ ਚਾਹੀਦੀ ਹੈ ਅਤੇ ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨਾ ਚਾਹੀਦਾ ਹੈ। ਪੂਰੀ ਭਾਜਪਾ ਪੀੜਤ ਪਰਿਵਾਰ ਦੇ ਨਾਲ ਖੜ੍ਹੀ ਹੈ। ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ R S S ਨੇਤਾ ਦੇ ਪੁੱਤਰ ਦੇ ਕਤਲ ਦੇ ਮਾਮਲੇ ਵਿੱਚ ਮ੍ਰਿਤਕ ਨਵੀਨ ਕੁਮਾਰ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਫਿਰੋਜ਼ਪੁਰ ਪਹੁੰਚੇ ਅਤੇ ਪਰਿਵਾਰ ਨੂੰ ਭਰੋਸਾ ਦਿੱਤਾ ਕਿ ਪੂਰੀ ਭਾਜਪਾ ਉਹਨਾਂ ਦੇ ਨਾਲ ਖੜ੍ਹੀ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਅਸ਼ਵਨੀ ਸ਼ਰਮਾ ਨੇ ਕਿਹਾ, ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਕਾਨੂੰਨ ਵਿਵਸਥਾ ਸਥਾਪਿਤ ਕਰਨ ਵਿੱਚ ਬੁਰੀ ਤਰ੍ਹਾਂ ਅਸਫਲ ਰਹੀ ਹੈ। ਚਾਰ ਸਾਲਾਂ ਵਿੱਚ ਪੰਜਾਬ ਵਿੱਚ ਲੁੱਟਾਂ ਖੋਹਾਂ, ਕਤਲ, ਗੋਲੀ ਗੋਲੀਬਾਰੀ ਜਾਂ ਫਿਰੌਤੀ ਦੀਆਂ ਘਟਨਾਵਾਂ ਬਿਨਾਂ ਸ਼ਾਇਦ ਹੀ ਕੋਈ ਦਿਨ ਗਿਆ ਹੋਵੇ। ਉਹਨਾਂ ਸਰਕਾਰ ਤੇ ਹਮਲਾ ਕਰਦਿਆਂ ਕਿਹਾ ਕਿ ਇਹ ਸਰਕਾਰ ਕਾਨੂੰਨ ਵਿਵਸਥਾ ਸਥਾਪਿਤ ਕਰਨ ਵਿੱਚ ਪੂਰੀ ਤਰ੍ਹਾਂ ਅਸਫਲ ਰਹੀ ਹੈ। ਹਰ ਮੁੱਦੇ ਤੇ ਆਪਣੀ ਜ਼ਬਾਨੀ ਪਹੁੰਚ ਲਈ ਜਾਣੀ ਜਾਂਦੀ ਪੰਜਾਬ ਸਰਕਾਰ ਇਸ ਕਤਲ ਤੇ ਚੁੱਪ ਰਹੀ ਹੈ ਅਤੇ ਪਰਿਵਾਰ ਨੂੰ ਇੱਕ ਵੀ ਸੰਵੇਦਨਾ ਨਹੀਂ ਦਿੱਤੀ ਗਈ। ਉਹਨਾਂ ਨੇ ਕਿਹਾ, ਸਰਕਾਰ ਨੂੰ ਆਪਣੀ ਚੁੱਪੀ ਤੋੜਨੀ ਚਾਹੀਦੀ ਹੈ ਅਤੇ ਦੋਸ਼ੀਆਂ ਨੂੰ ਜਲਦ ਤੋਂ ਜਲਦੀ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਉਹਨਾਂ ਨੇ ਕਿਹਾ, ਪੂਰੀ ਭਾਜਪਾ ਪ੍ਰਸ਼ਾਸਨ ਦੇ ਸੰਪਰਕ ਵਿੱਚ ਹੈ ਅਤੇ ਸਰਕਾਰ ਨੂੰ ਆਪਣੀ ਚੁੱਪੀ ਤੋੜ ਕੇ ਅੱਗੇ ਆਉਣੀ ਚਾਹੀਦੀ ਹੈ। ਉਹਨਾਂ ਮੰਗ ਕੀਤੀ ਹੈ, ਮ੍ਰਿਤਕ ਦੇ ਪਰਿਵਾਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਜੋ ਉਹ ਆਪਣਾ ਗੁਜ਼ਾਰਾ ਸਹੀ ਢੰਗ ਨਾਲ ਕਰ ਸਕਣ। ਉਹਨਾਂ ਨੇ ਕਿਹਾ, ਉਹ ਪ੍ਰਸ਼ਾਸਨ ਦੇ ਸੰਪਰਕ ਵਿੱਚ ਹਨ, ਪਰ ਲੋਕਾਂ ਦੇ ਸਬਰ ਦੀ ਵੀ ਇੱਕ ਸੀਮਾ ਹੈ। ਪੁਲਿਸ ਨੂੰ ਜੋ ਵੀ ਕਰਨ ਦੀ ਲੋੜ ਹੈ, ਉਹ ਜਲਦੀ ਕਰਨੀ ਚਾਹੀਦੀ ਹੈ। ਉਹਨਾਂ ਨੇ ਕਿਹਾ, ਪਰਿਵਾਰ ਫਿਰੋਜ਼ਪੁਰ ਅਤੇ ਪੂਰੀ ਭਾਜਪਾ ਨਤੀਜੇ ਚਾਹੁੰਦੀ ਹੈ। ਉਹਨਾਂ ਨੇ ਕਿਹਾ ਕਿ ਭਾਜਪਾ ਪੰਜਾਬ ਵਿੱਚ ਬੇਇਨਸਾਫੀ ਦਾ ਸਾਹਮਣਾ ਕਰ ਰਹੇ ਹਰ ਪਰਿਵਾਰ ਦੇ ਨਾਲ ਖੜ੍ਹੀ ਹੈ।
ਮੇਰਾ ਘਰ ਵਾਲਾ ਤਾਂ ਕਦੇ ਕਿਸੇ ਨੂੰ ਕੀੜਾ ਵੀ ਟੱਪਦਾ ਹੁੰਦਾ ਸੀ ਨਾ, ਤੇ ਬੇਟੀ ਰੋਣ ਲੱਗ ਜਾਂਦੀ, ਇਹ ਮਾਰਨ ਲੱਗਦੀ ਨਾ, ਕਹਿੰਦੇ ਨਾ ਕੀੜੇ ਨੂੰ ਵੀ ਕਿਉਂ ਮਾਰਨਾ ਹੈ? ਉਹ ਜੀ ਹੈ, ਕਿਉਂ ਮਾਰਨਾ ਹੈ? ਤੇ ਇੰਨਾ ਵੱਡਾ ਜਿਗਰਾ, ਐਡਾ ਵੱਡਾ ਜਿਗਰਾ ਤੁਸੀਂ ਇੱਕ ਘਰ ਨੂੰ, ਅਸੀਂ ਰੋਜ਼ ਹੀ ਘਰ ਉਜਾੜਿਆ ਕਰਾਂਗੇ, ਸਾਡਾ ਕਿਸੇ ਨੇ ਕੀ ਕਰ ਲੈਣਾ ਜੇ ਸਟੈਪ ਚੱਕਿਆ ਹੀ ਨਾ ਗਿਆ।
ਇੱਕ ਬੰਦੇ ਨੂੰ ਪਤਾ ਉਹਦੀ ਨੇਚਰ ਦਾ ਜੀ ਜਿਵੇਂ ਦਾ ਹੁੰਦਾ।
ਅੱਜ ਇੱਕ ਘਰ ਉਜੜਿਆ, ਕੱਲ ਨੂੰ ਲੱਖਾਂ ਉਜੜਨਗੇ, ਕਿੰਨਾ ਦੇ ਜਵਾਕ ਮਰਨਗੇ, ਕਿੰਨਾ ਦੇ ਪਿਓ ਮਰਨਗੇ, ਉਹਨਾਂ ਨੇ ਕਹਿਣਾ ਕੁਛ ਨਹੀਂ ਹੁੰਦਾ।
ਇਹ ਭਰਾ ਦੇ ਬੋਲ ਹੈ।
ਕਦੇ ਆਪਣੇ ਨਾਲ ਬੈਠ ਕੇ ਤਾਂ ਦੇਖੋ, ਕਦੇ ਆਪਣੇ ਨਾਲ ਗੱਲਬਾਤ ਕਰਕੇ ਤਾਂ ਵੇਖੋ, ਸੋਚੋ ਤਾਂ ਸਹੀ ਕੀ ਮਨ ਕਹਿ ਰਿਹਾ ਹੈ। ਸਾਰੇ ਜਵਾਬ ਮਿਲ ਜਾਣਗੇ ਜਦੋਂ ਤੁਸੀਂ ਆਪਣੇ ਨਾਲ ਬੈਠ ਕੇ। ਪਲੀਜ਼, ਤੁਹਾਡਾ ਟਾਈਮ ਬੜਾ ਕੀਮਤੀ ਹੈ, ਆਪਣਾ ਟਾਈਮ ਸਾਰਿਆਂ ਦਾ ਬੜਾ ਕੀਮਤੀ ਹੈ, ਇਹਨੂੰ ਸਹੀ ਪਾਸੇ ਉਪਯੋਗ। ਅੱਜ ਜਦੋਂ ਮੈਂ ਘਟਨਾ ਸੁਣੀ ਕਿ ਸਾਡੇ ਜਾਣਕਾਰ ਜੀ ਦੀ ਡੈਥ ਹੋ ਗਈ, ਤਾਂ ਹੈਰਾਨਗੀ ਤਾਂ ਮੈਨੂੰ ਵੀ ਹੋਈ, ਪਰ ਮੈਂ ਕਿਹਾ ਮਨਾ ਇਹਨਾਂ ਬੰਦਾ ਲਾਈਫ ਦੇ ਤੋਂ ਸਾਰੇ ਲੱਗੇ ਹੋਏ ਆ। ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਬੰਦੇ ਨੂੰ ਗੇੜਾ ਜ਼ਰੂਰ ਮਾਰਨਾ ਚਾਹੀਦਾ, ਉੱਥੇ ਬੰਦੇ ਨੂੰ ਸੱਤੇ ਹੁੰਦਾ ਹੈ। ਜਾਂ ਜਦੋਂ ਆਪਣੇ ਰਿਸ਼ਤੇਦਾਰ ਕਿਸੇ ਦੀ ਵੀ ਡੈਥ ਹੁੰਦੀ ਹੈ ਉੱਥੇ।
ਕਿਉਂਕਿ ਕਿਸੇ ਦੇ ਉੱਤੇ ਇਹਨਾਂ ਦਾ ਡਰ ਨਹੀਂ ਹੈਗਾ। ਲੇਕਿਨ ਜਿਹੜਾ ਇਹ ਇਨਸੀਡੈਂਟ ਹੋਇਆ ਹੈ, ਪੂਰੀ ਪਾਰਟੀ ਸਜਗ ਹੈ ਔਰ ਪੈਨੀ ਨਜ਼ਰ ਬਣਾ ਕੇ ਰੱਖੀ ਹੋਈ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਤਾਕਤਾਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਉਹ ਸਿਰ ਨਾ ਚੁੱਕਣ। ਪੰਜਾਬ ਦਾ ਅਮਨ, ਪੰਜਾਬ ਦਾ ਭਾਈਚਾਰਾ ਜਿਹੜਾ ਉਹ ਸਟਰੋਂਗ ਹੋਏ। ਪਰ ਇਹ ਜਿਹੜੀ ਸਰਕਾਰ ਹੈ, ਇਹਦੀਆਂ ਕਰਤੂਤਾਂ ਇਦਾਂ ਦੀਆਂ ਹੈ ਕਿ ਲੋਕਾਂ ਨੂੰ ਜ਼ਬਰਦਸਤੀ ਸੜਕਾਂ ਤੱਕ ਲਿਆਉਣਾ ਚਾਹੁੰਦੀ ਹੈ। ਇਸ ਪਰਿਵਾਰ ਨੂੰ ਨਿਆਂ ਮਿਲੇ, ਇਹ ਸਾਡੀ ਮੰਗ ਹੈ। ਛੋਟੇ ਛੋਟੇ ਉਹਦੇ ਬੱਚੇ ਨੇ ਦੋ, ਇਦਾਂ ਦੇ ਘੋਸ਼ਣਾ ਕਰੀ ਫਿਰਦਾ ਮਾਨ। ਕੋਈ ਬਿਆਨ ਵੀ ਆਇਆ ਕਿਆ ਸਰਕਾਰ ਦਾ? ਸਰਕਾਰ ਇਤਨੀ ਸੰਵੇਦਨਹੀਨ ਸਰਕਾਰ ਕਿ ਹੱਤਿਆ ਹੋ ਜਾਏ, ਦੋ ਸ਼ਬਦ ਸਹਾਨੁਭੂਤੀ ਦੇ ਅਜੇ ਤੱਕ ਸਰਕਾਰੀ ਪੱਖ ਦੇ ਨਹੀਂ ਆਏ। ਇਹਨਾਂ ਨੇ ਕੀ ਪੰਜਾਬ ਚਲਾਣਾ? ਇਹ ਤੇ ਸੱਤਾ ਦੇ ਅੰਦਰ ਮਦਹੋਸ਼ ਹੋਏ ਪਏ ਲੋਕ ਨੇ। ਇਹਨਾਂ ਨੂੰ ਨਾ ਪੰਜਾਬ ਦੀ ਚਿੰਤਾ ਹੈ, ਨਾ ਪੰਜਾਬ ਦੇ ਨਾਗਰਿਕਾਂ ਦੀ ਚਿੰਤਾ ਹੈ। ਲੇਕਿਨ ਜਦੋਂ ਸਰਕਾਰਾਂ ਚਿੰਤਾ ਨਹੀਂ ਕਰਦੀਆਂ, ਉਦੋਂ ਸਮਾਜ ਆਪਣੇ ਅਧਿਕਾਰ ਜਿਹੜਾ ਦਿੰਦਾ ਹੈ, ਅਧਿਕਾਰ ਲੈਣਾ ਵੀ ਜਾਣਦਾ। ਮੇਰਾ ਪ੍ਰਸ਼ਾਸਨ ਨੂੰ ਸਿੱਧਾ ਕਹਿਣਾ, ਜਲਦ ਤੋਂ ਜਲਦ ਕਾਰਵਾਈ ਕਰੇ, ਇੱਧਰ ਉੱਧਰ ਦੀਆਂ ਗੱਲਾਂ ਕਰਨਾ ਬੰਦ ਕਰੇ ਔਰ ਦੋਸ਼ੀਆਂ ਨੂੰ ਗ੍ਰਿਫਤਾਰ ਕਰੇ, ਪਰਿਵਾਰ ਨੂੰ ਨਿਆਂ ਦੇ।
ਪਰਿਵਾਰ ਨੂੰ ਨੌਕਰੀ ਦੀ ਵੀ ਮਿਲਣੀ ਚਾਹੀਦੀ ਹੈਗੀ ਹੈ।
ਮੰਗ ਕਰ ਰਿਹਾ ਕਿ ਜੌਬ
ਘਰ ਦੇ ਵਿੱਚ ਕੋਈ ਵੀ ਨਹੀਂ ਹੁਣ ਰਹਿ ਗਿਆ, ਨਵੀਨ ਦੀ ਡੈਥ ਹੋ ਗਈ, ਘਰ ਕਿੱਦਾਂ ਚੱਲੇਗਾ?
ਮੈਂ ਉਹੀ ਤੇ ਕਹਿ ਰਿਹਾ ਨਾ, ਇਹ ਭਗਵੰਤ ਮਾਨ ਦੀ ਸੰਵੇਦਨਹੀਨਤਾ ਹੁਣ ਕਿੱਥੇ ਹੈ? ਜਿੱਥੇ ਅਖਬਾਰ ਦੀਆਂ ਸੁਰਖੀਆਂ ਬਣਾਉਣੀਆਂ ਹੁੰਦੀਆਂ, ਉੱਥੇ ਘੋਸ਼ਣਾ ਕਰ ਦਿੰਦਾ। ਸਰਕਾਰ ਦੇ ਇੱਥੇ ਕਿੰਨੇ ਐਮਐਲਏ ਨੇ?
ਕਿੰਨੇ ਮੰਤਰੀ ਨੇ? ਸਰਕਾਰ ਦਾ ਕੰਮ ਹੁੰਦਾ ਹੈ ਕਿ ਕੇਵਲ ਦਿਖੇ ਨਾ ਮਹਿਸੂਸ ਹੋਏ। ਹੁਣ ਤੱਕ ਸਰਕਾਰ ਦਾ ਕੋਈ ਬਿਆਨ ਨਹੀਂ ਆਇਆ। ਇੱਥੇ ਕਿਉਂ ਨਹੀਂ ਘੋਸ਼ਣਾ? ਇੱਕ ਡੇਢ ਸਾਲ ਦਾ ਬੱਚਾ, ਇੱਕ ਸੱਤ ਸਾਲ ਦੀ ਬੱਚੀ ਹੈ।
ਮੰਗ ਕਰ ਰਹੇ ਨੌਕਰੀ ਦੀ ਸਰ।
ਸਰਕਾਰ ਨੂੰ ਸਾਹਮਣੇ, ਬਿਲਕੁਲ ਸਰਕਾਰ ਨੂੰ ਜਿੱਥੇ ਦੋਸ਼ੀਆਂ ਨੂੰ ਫੜਨਾ ਚਾਹੀਦਾ, ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ ਹੈ, ਉੱਥੇ ਇਸ ਪਰਿਵਾਰ ਦੇ ਜੀ ਨੂੰ ਨੌਕਰੀ ਦੇਣੀ ਚਾਹੀਦੀ ਹੈ। ਮੇਰਾ ਐਸਾ ਕਹਿਣਾ, ਔਰ ਸਰਕਾਰੀ ਇਹਦੀ ਲੜਾਈ ਵੀ ਲੜਾਂਗੇ।
ਕੇਂਦਰ ਸਰਕਾਰ ਨੂੰ ਸਰ ਕਿਵੇਂ ਦੇਖੋਗੇ ਸਰ ਇਸ ਨੂੰ?
ਅਰੇ ਕਾਨੂੰਨ ਵਿਵਸਥਾ, ਇੰਨੇ ਸਮਝਦਾਰ ਪੱਤਰਕਾਰੋ, ਕਈ ਵਾਰ ਤੁਹਾਡੇ ਨਾਲ ਮਿਲਣਾ ਹੁੰਦਾ ਹੈ। ਜਿਹੜਾ ਕਾਨੂੰਨ ਵਿਵਸਥਾ ਬਣਾ ਕੇ ਰੱਖਣਾ, law and order, law and order ਉਹ ਟੋਟਲੀ ਸਟੇਟ ਦਾ ਵਿਸ਼ਾ ਹੈ ਔਰ ਇਹ ਪੰਜਾਬ ਸਰਕਾਰ ਦੇ ਅੰਦਰ ਦੇ ਨੱਕ ਦੇ ਥੱਲੇ ਉਹਨਾਂ ਦੀ ਨਲਾਇਕੀ ਦੇ ਕਾਰਨ ਗੱਲਾਂ ਉਹ ਕਰਦੇ ਨੇ ਬਹੁਤ ਵੱਡੀਆਂ ਵੱਡੀਆਂ, ਕਰਤੂਤਾਂ ਜਿਹੜੀਆਂ ਉਹਨਾਂ ਦੀਆਂ ਕੌਡੀ ਦੀਆਂ ਨਹੀਂ ਹੈਗਾ।
job ਨੂੰ ਲੈ ਕੇ sir.
ਹ- ਰੋਜ਼ ਕੋਈ ਹੱਤਿਆ, ਕੋਈ ਗੈਂਗਸਟਰ, ਕੋਈ ਫਿਰੌਤੀ, ਇਹ ਰਾਜ ਚੱਲ ਰਿਹਾ। ਐਸੇ ਰਾਜ ਦੇ ਅੰਦਰ ਕੋਈ ਵੀ ਆਦਮੀ ਸੁਰੱਖਿਅਤ ਅਨੁਭਵ ਨਹੀਂ ਕਰ ਰਿਹਾ। ਕਾਨੂੰਨ ਵਿਵਸਥਾ ਦਾ ਰਾਜ ਸਥਾਪਿਤ ਕਰਨਾ ਮੁੱਢਲੀ ਜ਼ਰੂਰ ਜ਼ਿੰਮੇਵਾਰੀ ਹੈ। ਨਵੀਨ ਦੇ ਪਰਿਵਾਰ ਨੂੰ ਨਿਆਂ ਮਿਲੇ ਔਰ ਜਿਹੜੀ ਉਹਨਾਂ ਦੀ ਨੌਕਰੀ ਦੀ ਮੰਗ ਹੈ, ਇਹ ਸਰਕਾਰ ਨੂੰ ਪੂਰੀ ਕਰਨੀ ਚਾਹੀਦੀ।
ਕੋਈ ਅਲਟੀਮੇਟਮ ਵੀ ਦਿੱਤਾ ਜਾ ਰਿਹਾ ਜੀ, ਕੋਈ ਸਮੇਂ?
ਐਸਾ ਕਿ ਟੈਲੀਫੋਨਿਕਲੀ ਮੈਂ ਵੀ ਸੰਪਰਕ 'ਚ ਹਾਂ, ਸੋਢੀ ਸਾਹਿਬ ਵੀ ਸੰਪਰਕ 'ਚ ਹੈ, ਅੱਜ ਹੁਣ ਮਿਲ ਕੇ ਵੀ ਆਏ ਨੇ ਔਰ ਮੈਨੂੰ ਲੱਗਦਾ ਕਿ ਜਿਸ ਵੇਲੇ ਉਹ ਉਸ ਗੱਲ ਦੀ ਜ਼ਰੂਰਤ ਹੋਏਗੀ ਤੇ ਉਹ ਵੀ ਕਰਾਂਗੇ।
ਠੀਕ ਹੈ ਸਰ, thank you.